ਪਹਿਲਾਂ ਨਹਿਰ ਤੇ ਲਾਉਂਦਾ ਸੀ ਹਾਜ਼ਰੀ।
ਨਹੀਂ, ਉਹ ਕੁੜੀ ਮੇਡ ਨਹੀਂ ਸੀ ਪਹਿਲਾਂ?
ਨਹੀਂ ਭਾਜੀ।
ਉਹ ਕਹਿੰਦੀ ਮੈਂ ਮੇਡ ਸੀ।
ਯਾਰ ਹੋਊਗੀ ਯਾਰ ਫਿਰ
ਕਹਿੰਦੀ ਮੈਂ ਪਹਿਲਾਂ ਮੇਡ ਸੀ ਕਿ ਮੇਰਾ ਮੇਡ ਦਾ ਇਹਨਾਂ ਨੇ ਕਹਿੰਦੀ ਮੇਰੇ ਤੋਂ ਇਹਨਾਂ ਨੇ ਸਿੱਖ ਕੇ ਮੇਰਾ ਪੱਤਾ ਕੱਢ ਦਿੱਤਾ।
ਚੱਲ ਭਰਾਵਾ ਉੱਤੋਂ ਸਿੱਖ।
ਨਹੀਂ ਨਹੀਂ, ਚਲੋ ਆਪਾਂ ਨਹੀਂ ਕਹਿੰਦੇ ਮੇਰਾ ਵੀਰ।
ਦੇਖੋ, ਜੋ ਉਹਨੇ ਕਿਹਾ ਸੀ ਤਾਂ ਉਸ ਹਿਸਾਬ ਤੇ ਤੁਹਾਨੂੰ ਪੁੱਛਣਾ ਨਾ। ਉਹਨੇ ਕਿਹਾ ਕਿ ਮੈਂ ਪਹਿਲਾਂ ਮੇਡ ਸੀ, ਮੇਰੇ ਤੋਂ ਕੰਮ ਸਿੱਖ ਕੇ ਮੇਰੇ ਮੇਡ ਤੋਂ ਪੱਤਾ ਕੱਢ ਦਿੱਤਾ ਆ। ਤਾਂ ਹੁਣ
ਆਪ ਇਹ ਲਾਉਣ ਲੱਗ ਪਿਆ, ਇਹ ਆਪ ਵੀ ਨਹੀਂ ਲਾਉਂਦਾ, ਆਪ ਦਿਹਾੜੀ ਚੱਲ ਜਾਂਦਾ, ਆਪਣੀ ਘਰ ਵਾਲੀ ਨੂੰ ਲਾ ਜਾਂਦਾ ਪਿੱਛੇ।
ਉਹ ਭਰਾਵਾ ਦੇਖ, ਕੀ ਹੁਣ ਮੈਂ ਤੈਨੂੰ ਦੱਸਾਂ ਯਾਰ, ਗੱਲ ਹਲੇ ਕੁੱਖ ਨਹੀਂ ਹੈਗੀ, ਇਹਦੇ ਲੱਗ ਕਿੱਦਾਂ ਦਾ ਨਾ ਬੰਦਾ।
ਨਹੀਂ, ਗੱਲ ਤਾਂ ਭਾਜੀ ਕੁਛ ਨਹੀਂ ਹੈਗੀ, ਗੱਲ ਕਰਨ ਨੂੰ ਤਾਂ ਕੁਛ ਨਹੀਂ ਹੈਗੀ, ਹੋਣ ਨੂੰ ਤਾਂ ਬਹੁਤ ਕੁਛ ਵਾ। ਜੇ ਗੱਲ ਕੁਛ ਨਹੀਂ ਵੀ ਨਾ ਸਮਝੋ ਕੁਛ ਨਹੀਂ।
ਇੱਕ ਤਾਂ ਸਰਕਾਰ ਤੁਹਾਡੀ ਉਹ ਤਾਂ
ਤੁਸੀਂ ਨਹੀਂ ਹਟਦੇ, ਚੱਲ ਆ ਜਾ।
ਨਹੀਂ, ਅਸੀਂ ਤਾਂ ਨਹੀਂ ਅਸੀਂ ਕੁਛ ਕਹਿੰਦੇ ਭਾਜੀ।
ਆ ਜਾ ਇੱਥੇ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨਹੀਂ, ਆ ਜਾਓ ਇੱਥੇ ਆ ਜਾਓ, ਕੋਈ ਗੱਲ ਨਹੀਂ, ਆਪਾਂ ਕਿਹੜਾ ਕੋਈ ਹੋਰ ਕੋਈ ਗੱਲ ਨਹੀਂ।
ਤੇ ਮੇਨ ਉਹਦੇ ਵਿੱਚ ਉਹ ਭਰਜਾਈ ਨੇ ਕਹਿ ਦਿੱਤਾ ਬਈ ਸਾਨੂੰ ਜ਼ਿਲ੍ਹਾ ਪ੍ਰਧਾਨ ਨੇ ਸੁੱਖੇ ਵਡਾਲੇ ਨੇ।
ਚੱਲ ਗਲਤੀ ਜ਼ਿਲ੍ਹਾ ਪ੍ਰਧਾਨ। ਉਹਨੂੰ ਕੀ ਪਤਾ ਯਾਰ।
ਬਈ ਔਨ ਡਿਊਟੀ ਲਾਈ ਆ, ਤੁਸੀਂ ਇਕੱਲੀ ਹਾਜ਼ਰੀ ਲਾਉਣੀ ਆ, ਹੋਰ ਕੰਮ ਕੋਈ ਨਹੀਂ ਕਰਨਾ।
ਭਾਈ ਕੰਮ ਤਾਂ ਉਹ ਤੋਂ ਜ਼ਰੂਰਤ ਹੈਗੀ ਵੀ ਉੱਥੇ ਬਹਿਣਾ ਚਾਹੀਦਾ, ਗੱਲ ਕੋਈ ਜ਼ਰੂਰੀ ਹੈਗਾ, ਚਾਹੀਦਾ ਨਹੀਂ ਹੈਗਾ ਉੱਥੇ ਯਾਰ। ਮੈਂ ਕਿਹਾ ਤਕਰੀਬਨ ਭਾਈ ਇਹਦਾ ਸ਼ਡਿਊਲ ਬਿਜੀ ਸੀ ਤਾਂ ਹੋਇਆ ਯਾਰ, ਗਾਂਹ ਤੋਂ ਨਹੀਂ ਹੁੰਦਾ ਭਾਈ।
ਦੋ ਸ਼ਬਦ। ਮੈਡਮ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਤੁਸੀਂ ਦੇਖ ਰੇਖ ਕਰਦੇ ਆ ਜੀ?
ਹਾਂਜੀ।
ਓਕੇ ਮੈਡਮ, ਅਸੀਂ ਇਹਨਾਂ ਨਾਲ ਐਕਚੁਅਲੀ ਗੱਲ ਕਰਦੇ ਸੀਗੇ, ਇਹ ਕਹਿੰਦੇ ਵੀ ਕਿਹੜੇ ਮੈਡਮ ਹੋਣੀ ਉਹ ਆ ਕੇ ਇੱਥੋਂ ਚੱਲ ਜਾਂਦੇ ਆ ਅਟੈਂਡੈਂਸ ਲਾ ਕੇ।
ਹਾਂਜੀ।
ਮੈਡਮ ਇੱਦਾਂ ਕਾਹਤੇ?
ਸਾਡਾ ਹਾਜ਼ਰੀ ਦਾ ਕੰਮ ਆ ਸਾਨੂੰ ਲੱਗਾ।
ਅੱਛਾ ਜੀ।
ਜ਼ਿਲ੍ਹਾ ਪ੍ਰਧਾਨ ਤੋਂ।
ਜ਼ਿਲ੍ਹਾ ਪ੍ਰਧਾਨ ਕੌਣ ਜੀ?
ਬਟਾਲੇ ਤੋਂ, ਆਮ ਆਦਮੀ ਪਾਰਟੀ ਤੋਂ।
ਕੀ ਨਾਮ ਉਹਨਾਂ ਦਾ, ਕੀ ਨਾਮ ਹੈ?
ਸੁੱਖਾ ਬਡਾਲਾ।
ਸੁੱਖਾ। ਅੱਛਾ ਜੀ, ਉਹਨਾਂ ਨੇ ਕਿਹਾ?
ਉਹਨਾਂ ਨੇ ਹਾਜ਼ਰੀ ਦਾ ਸਾਨੂੰ ਮੇਰੇ ਹਸਬੈਂਡ ਨੂੰ ਕੰਮ ਦਿੱਤਾ ਆ, ਉਹ ਫਿਰ ਉਹਨਾਂ ਦਾ ਕੰਮ ਮੈਂ ਕਰਦੀ ਹਾਂ।
ਹਸਬੈਂਡ ਦਾ?
ਹਾਂਜੀ। ਉਹਨਾਂ ਦੀ ਹਾਜ਼ਰੀ, ਉਹ ਹਾਜ਼ਰੀ ਦਾ ਕੰਮ ਉਹਨਾਂ ਦਾ ਆ।
ਓਕੇ।
ਉਹਨਾਂ ਨੇ ਆ ਕੇ ਹਾਜ਼ਰੀ ਲਾਉਣੀ ਦੋਨੋਂ ਟਾਈਮ ਇਹਨਾਂ ਦੀ।
ਅੱਛਾ ਜੀ।
ਇਹਨਾਂ ਨੂੰ ਕੰਮ ਦੱਸਣਾ ਇੱਥੋਂ ਇੱਥੋਂ ਆਪਾਂ ਕੰਮ ਕਰਨਾ।
ਠੀਕ ਹੈ ਜੀ।
ਤਾਂ ਇਸ ਕਰਕੇ ਉਹ ਹਾਜ਼ਰੀ ਫਿਰ ਮੈਨੂੰ ਉਹਨਾਂ ਨੇ ਦਿੱਤਾ।
ਓਕੇ, ਤੇ ਹਸਬੈਂਡ ਉਹ ਕੀ ਕੰਮ ਕਰਦੇ ਆ?
ਉਹ ਵੀ ਮੈਸਾਂ ਦਾ ਕੰਮ ਕਰਦੇ ਆ।
ਉਹ ਫਿਰ ਉੱਧਰ ਚੱਲ ਜਾਂਦੇ ਆ ਦਿਹਾੜੀ ਲਾਉਣ?
ਹਾਂਜੀ।
ਉਹ ਫਿਰ ਉੱਧਰ ਦਿਹਾੜੀ ਲਾਉਣ ਚੱਲ ਜਾਂਦੇ ਆ?
ਹਾਂਜੀ।
ਓਕੇ, ਤੁਸੀਂ ਫਿਰ ਉਹਨਾਂ ਦੇ ਮਗਰ ਇਹ ਦੇਖ ਲੈਂਦੇ ਆ।
ਇੱਕ ਮਿੰਟ, ਤੁਹਾਡੀ ਨਹੀਂ ਗੱਲ ਕਰਵਾਉਂਦੀ।
ਨਹੀਂ, ਮੈਂ ਕਰ ਲੈਂਦਾ, ਕੋਈ ਗੱਲ ਨਹੀਂ ਮੈਡਮ, ਗੱਲ ਕਰ ਲੈਂਦਾ, ਕੋਈ ਗੱਲ ਨੀ, ਤੁਸੀਂ ਨੰਬਰ ਦੇ ਦਿਓ, ਮੈਂ ਕਰ ਲੈਂਦਾ ਗੱਲ, ਕੋਈ ਚੱਕਰ ਨਹੀਂ ਹੈਗਾ। ਤੇ ਮੈਡਮ
ਮਨਰੇਗਾ ਵਿੱਚ ਆਏ ਦਿਨ ਧਾਂਦਲੀਆਂ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਹਨ। ਤਾਜ਼ਾ ਮਾਮਲਾ ਪਿੰਡ ਪਾਸਲਾ ਹਲਕਾ ਫਿਲੌਰ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੀ ਮਨਰੇਗਾ ਵਰਕਰ ਮਮਤਾ ਨੇ ਪਿੰਡ ਦੇ ਹੀ ਸੁਖਵਿੰਦਰ ਕੁਮਾਰ ਸੋਨੂ ਅਤੇ ਉਸ ਦੀ ਪਤਨੀ ਤੇ ਇਲਜ਼ਾਮ ਲਾਉਂਦਿਆਂ ਦੱਸਿਆ ਹੈ ਕਿ ਉਹ ਕਿਸ ਤਰ੍ਹਾਂ ਡਿਊਟੀ ਵਿੱਚ ਕੋਤਾਹੀ ਵਰਤਦੇ ਹਨ ਅਤੇ ਕਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਪ੍ਰਧਾਨਾਂ ਦੀ ਮਿਲੀ ਭੁਗਤ ਨਾਲ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਉਂਦੇ ਹਨ। ਇਨਕਲਾਬੀਆਂ ਦੀ ਸਰਕਾਰ ਵਿੱਚ ਇੱਕ ਮਨਰੇਗਾ ਮੇਟ ਇੱਕੋ ਟਾਈਮ ਦੋ ਦੋ ਥਾਵਾਂ ਤੇ ਦਿਹਾੜੀਆਂ ਕਰ ਰਿਹਾ ਹੈ। ਸ਼ਾਇਦ ਇਹੀ ਬਦਲਾਅ ਦੀ ਉਡੀਕ ਪੰਜਾਬ ਦੇ ਲੋਕ ਕਰ ਰਹੇ ਸਨ। ਮਨਰੇਗਾ ਮੇਟ ਦੀ ਧਰਮ ਪਤਨੀ ਵੀ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਤੀ ਦੇ ਕੰਮ ਵਿੱਚ ਹੱਥ ਵਟਾਉਂਦੀ ਹੋਈ ਸਵੇਰੇ ਮਨਰੇਗਾ ਲਾਭਪਾਤਰੀਆਂ ਦੀ ਫੋਟੋ ਖਿੱਚ ਕੇ ਵਾਪਸ ਆਪਣਾ ਨਿੱਜੀ ਕੰਮ ਕਰਨ ਚੱਲੀ ਜਾਂਦੀ ਹੈ।
ਅਤੇ ਉਸ ਦਾ ਪਤੀ ਸੁਖਵਿੰਦਰ ਕੁਮਾਰ ਸੋਨੂ ਵੀ ਆਪਣੇ ਨਿੱਜੀ ਕੰਮ ਤੇ ਚਲਾ ਜਾਂਦਾ ਹੈ। ਇਸ ਤਰ੍ਹਾਂ ਇਹ ਸਰਕਾਰ ਤੋਂ ਜਿਸ ਕੰਮ ਦੀ ਤਨਖਾਹ ਲੈਂਦੇ ਨੇ, ਉਹ ਕੰਮ ਇਮਾਨਦਾਰੀ ਨਾਲ ਨਾ ਕਰਕੇ ਸਰਕਾਰ ਨਾਲ ਧੋਖਾ ਕਰ ਰਹੇ ਨੇ। ਜਦੋਂ ਇਸ ਸੰਬੰਧੀ ਸੁਖਵਿੰਦਰ ਕੁਮਾਰ ਸੋਨੂ ਅਤੇ ਉਸ ਦੀ ਧਰਮ ਪਤਨੀ ਤੋਂ ਪੁੱਛਿਆ ਗਿਆ ਤਾਂ ਉਹਨਾਂ ਮੌਜੂਦਾ ਸਰਕਾਰ ਦੇ ਪ੍ਰਧਾਨ ਦੀ ਧੌਂਸ ਦਿੰਦਿਆਂ ਕਿਹਾ ਕਿ ਸਾਨੂੰ ਤਾਂ ਜ਼ਿਲ੍ਹਾ ਪ੍ਰਧਾਨ ਸੰਤੋਖ ਰਾਮ ਨੇ ਲਾਇਆ ਹੋਇਆ ਹੈ। ਇਹ ਵੀ ਹੈਰਾਨੀ ਦੀ ਗੱਲ ਹੈ ਕਿ ਇੱਕ ਪੜ੍ਹਿਆ ਲਿਖਿਆ ਹਲਕਾ ਇੰਚਾਰਜ ਹੋਣ ਦੇ ਬਾਵਜੂਦ ਵੀ ਹਲਕੇ ਫਿਲੌਰ ਵਿੱਚ ਆਪਣੇ ਹੱਥੀਂ ਹੀ ਆਪਣੀ ਸਰਕਾਰ ਨੂੰ ਚੂਨਾ ਲਾਇਆ ਜਾ ਰਿਹਾ ਹੈ ਅਤੇ ਹਲਕਾ ਇੰਚਾਰਜ ਆਮ ਆਦਮੀ ਦੇ ਹੱਕਾਂ ਤੇ ਡਾਕਾ ਮਾਰਨ ਵਾਲਿਆਂ ਖਿਲਾਫ ਕੁਝ ਵੀ ਕਰਨ ਵਿੱਚ ਅਸਮਰੱਥ ਦਿਖ ਰਹੇ ਹਨ।
ਕੀ ਨਾਮ ਮਾਤਾ ਜੀ ਤੁਹਾਡਾ?
ਨਛੱਤਰ ਕੌਰ।
ਕਿਹੜੇ ਪਿੰਡ ਤੋਂ ਜੀ?
ਪਾਸਲੇ ਤੇ।
ਕੀ ਮਾਮਲਾ ਜੀ?
ਕੀ ਦਿੱਕਤ ਕੀ ਤੁਹਾਨੂੰ ਆਉਂਦੀ ਇੱਥੇ ਜੀ?
ਮਾਮਲਾ ਜੀ, ਅੱਗੇ ਪਹਿਲੇ ਪੈਸੇ ਰੁਕੇ ਸੀ, ਫੇਰ ਆ ਗਏ ਸੀਗੇ।
ਹਾਂ,
ਹਾਂਜੀ, ਆਉਂਦੇ ਜਾਣੀ ਏਅਰਟੈਲ ਸਿਮ 'ਚ ਹੀ ਆ, ਫੋਨ 'ਚ ਹੀ। ਹੁਣ ਆ ਜਾਂਦੇ ਆ।
ਕਿੰਨੇ ਕੁ ਚਿਰ ਤੋਂ ਆਉਣ ਲੱਗੇ ਪਏ?
ਆਉਂਦੇ ਆ 2-3 ਕੁ ਮਹੀਨੇ ਹੋ ਗਏ ਆਉਂਦੇ ਨੂੰ। ਹਾਂਜੀ, ਉਹ ਮਿਲ ਗਏ ਸਾਰੇ, ਮੈਨੂੰ ਆ ਗਏ।
ਜਿਹੜੇ ਪਹਿਲਾਂ ਕੰਮ ਕੀਤੇ ਉਹ ਮਿਲ ਗਏ?
ਹਾਂਜੀ, ਤੇ ਐਤਕੀ ਮੈਨੂੰ ਪੰਜਾਂ ਦਿਹਾੜੀਆਂ ਦਾ 1300 ਆਇਆ,
ਅੱਛਾ ਜੀ।
ਉਦੋਂ ਵੀ ਇਹਨਾਂ ਦੇ ਕਹਿ ਕਹਿ ਕੇ ਪੈਸੇ ਕਢਵਾ।
1500 ਬਣਦਾ ਸੀਗਾ, ਉਹ ਵੀ ਕੱਟ ਲਏ ਐਤਕੀ।
ਉਹ ਵੀ ਕੱਟ ਲਿਆ।
ਆਹ ਪਿਛਲੇ ਪਿਛਲੇ ਮਾਸਟਰ ਬੋਲੇ ਆ, ਰਾਤੀ ਆਏ ਆ।
ਤੁਸੀਂ ਪੁੱਛਿਆ ਨਹੀਂ? ਪੁੱਛਿਆ ਨਹੀਂ ਅਫਸਰਾਂ ਜੀ? ਅੱਛਾ
ਹਾਂਜੀ, ਮੁੰਡਾ ਮੇਰਾ ਕਹਿੰਦਾ ਵੀ 1500 ਆਉਣਾ ਸੀਗਾ, ਵੀ ਉਹਨੇ 1300 ਪਾਇਆ।
ਅੱਛਾ ਜੀ। ਕਿੰਨੇ ਕੁ ਦਿਨਾਂ ਬਾਅਦ ਪੈਸੇ ਆ ਜਾਂਦੇ ਤੁਹਾਡੇ ਖਾਤਿਆਂ ਵਿੱਚ?
ਆ ਤਾਂ ਉਹ ਤਾਂ ਛੇਤੀ ਜਾਂਦੇ, ਮਹੀਨਾ ਕੁ ਤਾਂ ਲੱਗ।
ਫਿਰ ਵੀ ਅੰਦਾਜ਼ਾ ਤਾਂ ਹੋਊਗਾ। ਮਹੀਨੇ ਮਹੀਨੇ ਬਾਅਦ ਪੈਸੇ ਮਿਲਦੇ ਆ।
ਹਾਂਜੀ ਹਾਂਜੀ,
ਕਦੀ ਪੁੱਛਿਆ ਨਹੀਂ ਅਫਸਰਾਂ ਨੂੰ ਵੀ ਮੰਨ ਲਓ ਜਿਹੜਾ ਬੰਦੇ ਨੇ ਉਹੀ ਕਮਾਉਣਾ ਤੇ ਉਹੀ ਖਾਣਾ, ਉਹ ਮਹੀਨਾ ਮਹੀਨਾ ਕਿੱਦਾਂ ਵੇਟ ਕਰੇ?
ਹੋ ਜਾਂਦਾ, ਇੰਨਾ ਕੁ ਤਾਂ ਲੰਘ ਜਾਂਦਾ ਟਾਈਮ ਆ।
15 ਕੁ ਦਿਨ ਉੱਦਾਂ ਲੱਗ ਜਾਂਦੇ, 15 ਦਿਨ ਉੱਦਾਂ ਲੰਘਾ।
ਹਾਂ, ਉੱਦਾਂ ਨਹੀਂ ਮਾਸਟਰ ਰੋਲ ਕੱਢਦਾ ਫੇਰ।
ਅੱਗੇ ਸੀ ਮੈਂ ਜਦੋਂ ਲੱਗੀ ਸੀ ਉਦੋਂ ਤਾਂ 7 ਕੁ ਦਿਨਾਂ ਬਾਅਦ ਤਾਂ ਮੈਂ ਪਵਾ ਦਿੰਦੀ ਸੀ ਫੋਨ ਦਵਾ ਕੇ।
ਹਾਂ, ਨਹੀਂ ਹੁਣ ਨਹੀਂ ਪਾਉਂਦੇ ਹੈਗੇ ਹੁਣ ਇੱਦਾਂ।
ਅੱਛਾ, ਤੇ ਕਿਹੜੇ ਤੁਹਾਡੇ ਹਾਜ਼ਰੀ ਮੈਡਮ ਇੱਥੇ ਲਾਉਂਦੇ ਆ ਤੇ ਉਹ ਕਿੱਦਾਂ ਨਾਲ ਹੀ ਰਹਿੰਦੇ ਫਿਰ ਤੁਹਾਡੇ ਕਿ ਮੰਨ ਲਓ ਆ ਕੇ ਚੱਲ ਜਾਂਦੇ ਆ?
ਹਾਂਜੀ, ਉਹ ਫੋਟੋ ਖਿੱਚ ਕੇ ਚੱਲ ਜਾਂਦੇ।
ਨਾਲ ਨਹੀਂ ਰਹਿੰਦੇ ਹੈਗੇ।
ਹਾਂਜੀ ਹਾਂਜੀ।
ਠੀਕ ਆ। ਮੈਡਮ, ਕੀ ਨਾਂ ਜੀ ਤੁਹਾਡਾ?
ਮਨਦੀਪ ਕੌਰ।
ਮੈਡਮ, ਤੁਸੀਂ ਅੱਜ ਇੱਥੇ ਖੜੇ ਆ, ਕੀ ਕੰਮ ਕਾਰ ਕਰਦੇ ਹੋ ਤੁਸੀਂ?
ਮੈਂ ਜਿੱਦਾਂ ਹਾਜ਼ਰੀ ਲਾਉਂਦੀ ਆ, ਮੇਟ ਵਾ ਮਤਲਬ ਇੱਥੇ ਨਰੇਗਾ 'ਚ ਪਹਿਲਾਂ ਸੀਗੀ ਤੇ 4-5 ਮਹੀਨੇ ਹਾਜ਼ਰੀ ਲਾਈ ਆ, ਫਿਰ ਬਾਅਦ 'ਚੋਂ ਨੀ ਉਹ ਮੁੰਡਾ ਆ ਗਿਆ, ਉਹ ਕਹਿਣ ਲੱਗ ਗਏ ਮੈਨੂੰ ਕੰਮ ਸਿਖਾਲ ਦਿਓ ਕਿ ਮੈਂ ਨਹਿਰ 'ਤੇ ਹਾਜ਼ਰੀ ਲਾਉਣੀ ਆ।
ਅੱਛਾ ਜੀ।
ਤੇ ਚਲੋ ਮੈਂ ਉਹਨਾਂ ਨੂੰ ਕੰਮ ਮੈਂ ਸਿਖਾਲ ਦਿੱਤਾ ਸਾਰਾ ਵੀ ਇੱਦਾਂ ਇੱਦਾਂ ਹਾਜ਼ਰੀ ਲੱਗਣੀ ਆ। ਮਗਰੋਂ ਆਣੀ ਉਹਨਾਂ ਨੇ ਕਹਿ ਕੇ ਵੀ ਮੈਂ ਇਹ ਦੂਜੀ ਤਰ੍ਹਾਂ ਕੰਮ ਕਰੇ ਤਾਂ ਫਿਰ ਮੈਂ ਚਲੋ ਉਹਨਾਂ ਨੇ ਮੈਨੂੰ ਸੈਕਟਰੀ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਸਰਪੰਚ ਨਾਲ ਗੱਲ ਕਰੋ ਕਿ ਤੁਹਾਡੇ ਫੋਨ 'ਤੇ ਹਾਜ਼ਰੀ ਲੱਗ, ਕਿਉਂਕਿ ਵੀ ਇੱਥੇ ਉਹ ਆਪ ਆਪਣੇ ਕੰਮ 'ਤੇ ਚੱਲ ਜਾਂਦਾ ਆ, ਉਹ ਟਾਈਲਾਂ ਦਾ ਕੰਮ ਕਰਦਾ।
ਕੌਣ ਕੌਣ ਕਿਹੜਾ ਮੁੰਡਾ ਹੈ ਇੱਥੇ, ਕਿਹੜਾ ਤੁਹਾਡੇ ਥਾਂ ਤੇ ਕੰਮ ਕਰਦਾ?
ਸੁਖਵਿੰਦਰ ਵਾ।
ਕੀ ਮੰਨ ਲਓ ਇੱਥੇ ਪਿੰਡ ਪਾਸਲੇ ਤੋਂ ਹੀ ਹੈ ਜੀ?
ਹਾਂਜੀ, ਇੱਥੇ ਤੋਂ ਹੀ ਆ।
ਓਕੇ।
ਉਹ ਆਪਣੇ ਟਾਈਲਾਂ ਵਾਲੇ ਕੰਮ 'ਤੇ ਚੱਲ ਜਾਂਦਾ ਆ, ਉਹ ਹਾਜ਼ਰੀ ਆਪ ਨਹੀਂ ਲਾਉਣ ਆਉਂਦਾ। ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਹਾਜ਼ਰੀ ਲਾ ਕੇ ਉਹ ਵੀ ਆਪਣੇ ਘਰੇ ਜਾ ਕੇ ਸਿਲਾਈ ਕਰਨ ਲੱਗ ਜਾਂਦੀ ਆ ਕੇ।
ਮੰਨ ਲਓ ਨਾਲ ਕੰਮ ਨਹੀਂ ਕਰਦੇ?
ਨਾਲ ਨਹੀਂ ਰਹਿੰਦੇ ਹੈਗੇ।
ਅੱਛਾ ਜੀ।
ਹਾਂਜੀ, ਜੇ ਬਾਈ ਚਾਂਸ ਕਿਸੇ ਨੂੰ ਵੀ ਕੁਛ ਹੋ ਜਾਂਦਾ, ਹੁਣ ਜਿਹੜਾ ਮੋਹਰੀ ਆ, ਮੋਹਰੀ ਨੂੰ ਬੰਦੇ ਨੂੰ ਦੱਸਣਾ ਵੀ ਸਾਨੂੰ ਆਹ ਕੁਛ ਹੋਇਆ ਆ, ਅਸੀਂ ਫਿਰ ਇਹ ਗਾਂਹ ਜਾ ਕੇ ਗੱਲ ਕਰਾਂਗੇ ਤਾਂ ਹੀ ਅਗਲਿਆਂ ਨੂੰ ਛੁੱਟੀ ਦੇਵਾਂਗੇ।
ਹੂੰ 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 ਹੂੰ
ਤੇ ਫਿਰ ਉਹ ਇਸ ਕਰਕੇ ਇਹਨਾਂ ਦੀ ਕੋਈ ਗੱਲ ਸੁਣਨ ਵਾਲਾ ਤਾਂ ਇੱਥੇ ਕੋਈ ਹੈ ਨਹੀਂ ਗਾ ਆ।
ਹੂੰ ਹੂੰ
ਇਸ ਕਰਕੇ ਫਿਰ ਮੈਂ ਇਹ ਕਹਿੰਦੀ ਸੀ ਵੀ ਜਾਂ ਤਾਂ ਫਿਰ ਉਹ ਜੇ ਜਾਂ ਤਾਂ ਉਹਨੇ ਹਾਜ਼ਰੀ ਲਾਣੀ, ਅਗਲੇ ਆਪ ਇੱਥੇ ਆ ਕੇ ਰਹਿਣ।
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਆਹ ਵਾਲਾ ਕੰਮ ਸਾਂਭਿਆ ਨੂੰ?
ਉਹਨਾਂ ਨੂੰ ਹੋ ਗਏ 2 ਕੁ ਮਹੀਨੇ ਹੋ ਚੁੱਕੇ ਆ।
ਤੇ 2 ਮਹੀਨੇ ਤੋਂ ਲਗਾਤਾਰ ਹੀ ਉਹ ਇਹ ਇੱਦਾਂ ਕਰਦੇ ਹਾਜ਼ਰੀ ਲਾ ਕੇ ਚੱਲ ਜਾਂਦੇ ਆ?
ਹਾਂਜੀ, ਇੱਦਾਂ ਹੀ। ਪਹਿਲਾਂ ਵੀ ਉਹ ਜਿੱਦਾਂ ਪਹਿਲਾਂ ਮੈਂ ਇੱਥੇ ਮੈਂ ਪਿੰਡ ਦੀ ਲਾਉਂਦੀ ਸੀ, ਉਹ ਇਹ ਨਹਿਰ ਦੀ ਲਾਉਂਦੀ ਸੀ ਹਾਜ਼ਰੀ। ਉਹ ਪਹਿਲਾਂ ਵੀ ਇੱਦਾਂ ਹੀ ਕਰਦੇ ਸੀਗੇ, ਹਾਜ਼ਰੀ ਲਾ ਕੇ ਤੇ ਆਪਣੇ ਕੰਮ ਤੇ ਚਲੇ ਜਾਂਦੇ।
ਕਿੰਨੇ ਕੁ ਜਾਣੇ ਇੱਥੇ ਕਿਹੜੇ ਹੈਗੇ ਲਾਭਪਾਤਰੀ, ਕਿੰਨੇ ਕੁ ਆ ਮਨਰੇਗਾ 'ਚ, ਕਿੰਨੇ ਕੁ ਕੰਮ ਕਰਦੇ ਬੰਦੇ?
17 ਜਾਣੇ, 17 18 ਜਾਣੇ ਹੈਗੇ ਆ।
ਤੇ ਦੋ ਗਰੁੱਪਾਂ ਵਿੱਚ ਇੰਨੇ ਕਿ ਇੱਕੋ ਗਰੁੱਪ 'ਚ ਇੰਨੇ ਆ?
ਨਹੀਂ, ਦੋ ਗਰੁੱਪਾਂ 'ਚ।
ਠੀਕ ਹੈ ਜੀ। ਤੇ ਜਿਹੜੇ ਨਹਿਰ ਤੇ ਚੱਲ ਜਾਂਦੇ ਉਹ ਨਹਿਰ ਤੇ ਕੰਮ ਕਰਦੇ ਰਹਿੰਦੇ, ਬਾਕੀ ਪਿੰਡ ਵਿੱਚ ਕਰਦੇ?
ਹਾਂਜੀ। ਹਾਂਜੀ, ਪਹਿਲਾਂ ਜਿੱਦਾਂ ਨਹਿਰ ਤੇ ਸੀਗਾ ਕੰਮ ਚੱਲਦਾ, ਹੁਣ ਸਾਰਾ ਪਿੰਡ 'ਚ ਹੀ ਕੰਮ ਚੱਲਦਾ ਹੈ। ਹਾਂਜੀ।
ਤੇ ਕਿਹੜਾ ਕੰਮ ਤੁਹਾਡੇ ਕੋਲੋਂ ਖੋਹ ਲਿਆ, ਉਹ ਕਾਹਤੇ ਖੋਹ ਲਿਆ, ਉਹਦਾ ਕੀ ਕਾਰਨ ਸੀਗਾ?
ਕੀ ਪਤਾ ਕੀ ਕਾਰਨ ਹੋਊਗਾ ਉਹਨਾਂ ਨੂੰ। ਉਹਨਾਂ ਨੂੰ ਪਤਾ ਹੋਊਗਾ ਵੀ ਕਾਹਤੇ ਇਹਨਾਂ ਨੇ ਇੱਦਾਂ ਕੀਤੀ ਆ, ਮੇਰੇ ਕੋਲ ਹੀ ਸਿੱਖ ਕੇ ਕੰਮ ਵੀ ਕਿੱਦਾਂ ਹਾਜ਼ਰੀ ਲਾਣੀ ਕਿੱਦਾਂ ਨਹੀਂ। ਬਾਅਦ 'ਚੋਂ ਆਣੀ ਮੈਨੂੰ ਹੀ ਵੀ ਜੇ ਮੈਂ ਸਰਪੰਚ ਨਾਲ ਗੱਲ ਕੀਤੀ ਆ, ਮੁੜ ਕੇ ਆਣੀ ਸਰਪੰਚ ਨੂੰ ਵੀ ਉਹਨਾਂ ਨੇ ਦੂਜਾ ਕਰ ਦਿੱਤਾ, ਮੇਰਾ ਵਿੱਚੋਂ ਨਾਂ ਹੀ ਕਢਾ ਦਿੱਤਾ ਹਾਂਜੀ।
ਕੰਮ ਵਿੱਚੋਂ। ਹੁਣ ਤੁਸੀਂ ਕਰਦੇ ਕੰਮ ਮਨਰੇਗਾ ਵਿੱਚ?
ਨਹੀਂ, ਹੁਣ ਮੈਂ ਆਉਂਦੀ ਨਹੀਂ ਹੈਗੀ ਆ, ਮੇਰਾ ਵਿੱਚ ਨਾਂ ਹੈ ਨਹੀਂ।
ਓਕੇ।
ਉੱਦਾਂ ਮੇਰੇ ਸਾਰਾ ਕੁਛ ਸ਼ੋਅ ਹੁੰਦਾ ਫੋਨ 'ਚ ਅਤੇ ਮਤਲਬ ਮੇਰਾ ਨਾਂ ਹੈ ਨਹੀਂ ਵਿੱਚ।
ਹੂੰ ਹੂੰ ਓਕੇ। ਜਿੱਦਾਂ ਤੁਸੀਂ ਦੱਸਦੇ ਆ ਵੀ ਤੁਹਾਡੇ ਤੋਂ ਕੰਮ ਖੋਹ ਲਿਆ ਕਿਤੇ, ਮੰਨ ਲਓ ਇਹ ਤਾਂ ਨਹੀਂ ਕਾਰਨ ਹੈਗਾ ਤੁਸੀਂ ਐਸ ਕਰਕੇ ਉਹਨਾਂ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਹਾਡੇ ਤੋਂ ਕੰਮ ਖੋਹ ਕੇ ਉਹ ਲੈ ਗਏ ਆ?
ਨਹੀਂ ਨਹੀਂ, ਇਹੀ ਆ ਵੀ ਕਿ ਉਹ ਨਾਲ ਰਹਿਣ, ਸੁਣਨ ਤਾਂ ਸਹੀ। ਜੇ ਕੋਈ ਲੇਡੀਜ਼ ਕੋਈ ਬਿਮਾਰ ਹੁੰਦੀ ਆ ਤਾਂ ਆਪਾਂ ਕਿਸੇ ਅਗਲੇ ਨੂੰ ਜਾ ਕੇ ਦੱਸਾਂਗੇ ਤਾਂ ਸਹੀ ਵੀ ਹਾਂ ਇਹਨਾਂ ਨੂੰ ਆਹ ਗੱਲ, ਫੋਨ ਲਾ ਕੇ ਦੱਸਾਂਗੇ ਵੀ ਇਹਨੂੰ ਅਸੀਂ ਘਰ ਭੇਜਣ ਲੱਗੇ ਆ, ਵੀ ਇਹਨੂੰ ਆਹ ਗੱਲ, ਜੇ ਕੋਈ ਬਾਈ ਚਾਂਸ ਉੱਪਰ ਆ ਜਾਂਦਾ ਆ, ਅਗਲੇ ਨੂੰ ਅਸੀਂ ਕੀ ਜਵਾਬ ਦੇਣਾ ਆ? ਅਗਲੇ ਤਾਂ ਫੋਟੋਆਂ ਜਿਹੜੀਆਂ ਆਪਾਂ ਔਨਲਾਈਨ ਚੜ੍ਹਦੀਆਂ ਉਹਦੇ ਹਿਸਾਬ ਨਾਲ ਪੁੱਛਦੇ ਆ ਵੀ ਆਹ ਲੇਡੀ ਕਿੱਥੇ ਗਈ ਹੋਈ ਆ।
ਤੇ ਇਹ ਕਿਹੜੇ ਤੁਸੀਂ ਇੱਥੇ ਕੰਮ ਕਰਦੇ, ਇਹਦੀ ਦੇਖ ਰੇਖ ਕੌਣ ਕਰਦਾ ਆ?
ਦੇਖ ਲੇਖ ਤਾਂ ਬਸ ਜਿਹੜਾ ਹੁਣ ਮੇਟ ਆ ਉਹਨਾਂ ਨੇ ਕਰਨਾ।
ਨਹੀਂ, ਸਰਕਾਰੀ ਦਫ਼ਤਰੋਂ ਕੌਣ ਕਰਦਾ, BDO ਦਫ਼ਤਰ ਚੋਂ ਕੌਣ ਆਉਂਦਾ ਦੇਖ ਰੇਖ ਕਰਨ?
ਉੱਥੋਂ ਬਲਵੰਤ ਆਉਂਦੇ ਆ ਦੇਖਣ, ਅਤੇ ਇੱਕ ਜਿਹੜਾ BDO ਦਫ਼ਤਰ ਉਹ ਗੱਡੀ 'ਚ ਆਉਂਦੇ, ਉਹਨਾਂ ਦਾ ਨਾਂ ਨਹੀਂ ਮੈਨੂੰ ਪਤਾ ਆ, ਅਤੇ ਇੱਕ ਉਹ ਆਉਂਦੇ ਹੁੰਦੇ ਆ।
ਅੱਛਾ ਜੀ। ਕਿਹੜੇ ਬਲਵੰਤ ਹੋਣੀ ਆ, ਉਹ ਡੇਲੀ ਆਉਂਦੇ ਦੇਖ ਚੈੱਕ ਕਰਨ?
ਨਹੀਂ, ਉਹਨਾਂ ਨੇ ਫੋਨ 'ਤੇ ਮੇਰੇ ਕੋਲ ਪੁੱਛਣਾ ਹੁੰਦਾ ਆ ਵੀ ਲੱਗੇ ਆ ਕੰਮ 'ਤੇ, ਕਿੱਥੇ ਲੱਗੇ ਹੋਏ ਆ, ਫੋਟੋ ਖਿੱਚ ਕੇ ਪਾ ਦਿਓ, ਵੀਡੀਓ ਬਣਾ ਕੇ ਪਾ ਦਿਓ, ਉਹ ਫਿਰ ਮੈਂ ਉਹਨਾਂ ਨੂੰ ਪਾ ਦਿੰਦੀ ਹਾਂ।
ਹੂੰ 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 ਮਤਲਬ ਉਹ ਆਪ ਨਹੀਂ ਦੇਖਣ ਆਉਂਦੇ ਕਦੀ ਵੀ?
ਨਹੀਂ, ਆਉਂਦੇ ਹੈਗੇ ਆ, ਮਤਲਬ ਉਹਨਾਂ ਨੇ ਹਫ਼ਤੇ ਕੁ ਬਾਅਦ ਗੇੜਾ ਮਾਰਨਾ, ਕਿਉਂਕਿ ਉਹਨਾਂ ਦੇ ਹੱਥ ਹੋਰ ਵੀ ਹੋਰ ਪਿੰਡਾਂ ਦਾ ਵੀ ਕੰਮ ਹੁੰਦਾ ਨਾ।
ਤੇ ਜਦੋਂ ਉਹ ਆਉਂਦੇ ਆ, ਉਹਨਾਂ ਨੇ ਨਹੀਂ ਕਦੀ ਇਹ ਸਵਾਲ ਕੀਤਾ ਵੀ ਜਿਹੜੀ ਮੇਡ ਆ ਮੌਕੇ ਤੇ ਹਾਜ਼ਰ ਨਹੀਂ ਹੈਗੀ, ਉਹ ਕਾਹਤੇ ਨਹੀਂ ਹੈਗੀ?
ਹੁਣ ਮੈਂ ਹੈ ਨਹੀਂ ਗੀ ਇੱਥੇ, ਹੁਣ ਇਹਨਾਂ ਨੂੰ ਪਤਾ ਹੋਊਗਾ ਵੀ ਉਹ ਇਹਨਾਂ ਦੇ ਹੁੰਦੇ ਆਏ ਸੀ ਜਾਂ ਨਹੀਂ ਆਏ ਸੀਗੇ, ਕਿਉਂਕਿ ਮੈਂ ਤਾਂ ਹੁਣ ਕਿੰਨੇ ਦਿਨ ਹੋ ਗਏ ਆਉਂਦੀ ਨਹੀਂ ਹੈਗੀ। ਮੈਨੂੰ ਤਾਂ 15-20 ਦਿਨ ਹੋ ਗਏ ਮੈਂ ਆਉਂਦੀ ਨੂੰ, ਦੀਵਾਲੀ ਤੋਂ ਪਹਿਲਾਂ ਦੀ ਆਈ ਹੋਈ ਆ।
ਤੁਸੀਂ
ਤੁਸੀਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਮੇਡ ਤੋਂ ਇਹਨਾਂ ਨੇ ਮੇਰਾ ਨਾਂ ਕੱਢ ਦਿੱਤਾ?
ਹਾਂਜੀ, ਉਹਨਾਂ ਨੂੰ ਪਤਾ ਆ। ਉਹਨਾਂ ਨੇ ਮੈਨੂੰ ਹੁਣ ਕਿਹਾ ਸੀ ਵੀ ਤੁਸੀਂ ਆਪਣਾ ਨਾਂ ਇਹਨਾਂ ਦੇ ਸਾਰਿਆਂ ਦੇ ਲਿਖ ਕੇ ਪਾ ਦਿਓ ਕਿ ਹੁਣ ਤੁਹਾਡੇ ਫੋਨ 'ਚ ਕਰਾਂਗੇ ਅਸੀਂ।
ਹੂੰ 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 ਓਕੇ।
ਹਾਂਜੀ।
ਤੇ ਜਦੋਂ ਇਹਦੇ ਸੰਬੰਧ ਵਿੱਚ ਤੁਸੀਂ BDO ਦਫ਼ਤਰ ਵਿੱਚ ਜਾ ਕੇ ਕਦੀ ਦੱਸਿਆ, ਸ਼ਿਕਾਇਤ ਕੀਤੀ ਕਦੀ ਕੋਈ?
ਨਹੀਂ, ਕਦੇ ਨਹੀਂ ਕੀਤੀ।
ਅੱਛਾ। ਤੇ ਜਿਹੜਾ ਉਹਨਾਂ ਦੀ ਵਾਈਫ ਤੁਸੀਂ ਕਹਿੰਦੇ ਆ ਕੇ ਇੱਥੇ ਕਰਦੇ, ਉਹਨਾਂ ਦਾ ਵੀ ਕਾਰਡ ਬਣਿਆ ਹੋਇਆ ਆ?
ਨਹੀਂ, ਉਹਨਾਂ ਦਾ ਕਾਰਡ ਨਹੀਂ ਬਣਿਆ ਆ, ਉਹ ਹਾਜ਼ਰੀ ਲਾ ਕੇ ਘਰੇ ਚੱਲ ਜਾਂਦੇ, ਉਹ ਸਿਲਾਈ ਕਰਦੇ ਆ।
ਅੱਛਾ ਜੀ। ਤੇ ਕਿੰਨੀ ਤਨਖਾਹ ਮਿਲਦੀ ਹੈ ਇੱਕ ਦਿਨ ਦੀ?
ਹਾਂਜੀ। 322 ਰੁਪਏ ਆ।
ਉਹਨਾਂ ਨੂੰ ਸੇਮ ਉਨੇ ਮਿਲਦੇ ਆ।
ਹਾਂਜੀ, ਉਹਨਾਂ ਨੂੰ ਬਿੱਲ।
ਤੇ ਮੰਨ ਲਓ ਉਹ ਸਰਕਾਰੀ ਪੈਸੇ ਵੀ ਲੈ ਰਹੇ ਤੇ ਆਪਣਾ ਕੰਮ ਵੀ ਨਾਲ ਕਰਦੇ।
ਹਾਂਜੀ, ਆਪਣਾ ਕੰਮ ਵੀ ਕਰ ਰਹੇ ਆ।
ਕੀ ਬੇਨਤੀ ਕਰਨਾ ਚਾਹੁੰਦੇ ਹੋ?
ਇਹੀ ਆ ਕਿ ਜਾਂ ਤਾਂ ਫਿਰ ਉਹ ਨਾਲ ਰਹਿਣ ਸਾਡੇ, ਜਾਂ ਫਿਰ ਇਹ ਕੰਮ ਫਿਰ ਛੱਡ ਦੇਣ, ਹੈ ਨਾ।
ਹੂੰ ਹੂੰ
ਤੇ ਬਾਕੀਆਂ ਦੇ ਵੀ ਕਿਉਂ ਪੈਮੰਦੀ ਕਰਦੇ ਆ।
ਹੂੰ ਹੂੰ ਹੂੰ
ਹਾਂਜੀ, ਹੁਣ ਅਸੀਂ ਤਾਂ ਚੱਲ ਜਿੱਦਾਂ ਮਰਜ਼ੀ ਆਪਣੇ ਬੱਚਿਆਂ ਦਾ ਢਿੱਡ ਪਾਲਣਾ ਹੀ ਆ, ਵੀ ਹੁਣ ਸਾਨੂੰ ਵੀ ਕਿਉਂ ਦੂਜਾ ਕਰ ਰਹੇ ਆ ਉਹ।
ਹੂੰ ਠੀਕ ਹੈ ਜੀ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵੰਤ ਸਿੰਘ, GRS ਹੈ ਜੀ, ਰੁੜਕਾ ਕਲਾਂ।
ਸਰ, ਕਿਹੜੀ ਪਾਸਲੇ ਡਿਊਟੀ ਹੈ ਤੁਹਾਡੀ ਆ?
ਹਾਂਜੀ।
ਓਕੇ ਸਰ, ਪਾਸਲੇ ਤੋਂ ਨਾ ਇੱਕ ਸ਼ਿਕਾਇਤ ਆਈ ਸੀ, ਇੱਕ ਤੁਹਾਡੇ ਮੈਡਮ ਆ ਕਿਹੜੇ ਪਹਿਲਾਂ ਮੇਡ ਦਾ ਕੰਮ ਕਰਦੇ ਸੀਗੇ।
ਹਾਂਜੀ।
ਉਹਨਾਂ ਨੇ ਕਿਹਾ ਸੀਗਾ ਵੀ ਇੱਥੇ ਜੋ ਮੌਜੂਦਾ ਮੇਡ ਆ ਸੁਖਵਿੰਦਰ ਜੀ, ਉਹਨਾਂ ਦੀ ਵਾਈਫ ਸਵੇਰ ਨੂੰ ਅਟੈਂਡੈਂਸ ਲਾਉਂਦੀ ਆ ਤੇ ਅਟੈਂਡੈਂਸ ਲਾ ਕੇ ਵਾਪਸ ਆਪਣੇ ਘਰ ਜਾ ਕੇ ਆਪਣਾ ਘਰੇਲੂ ਕੰਮ ਕਰਨ ਲੱਗ ਪੈਂਦੇ ਆ, ਤੇ ਜਦੋਂ ਡਿਊਟੀ ਆਫ the time ਹੁੰਦਾ ਉਦੋਂ ਇੱਕ ਵਾਰੀ ਆ ਕੇ ਫੇਰ ਫੋਟੋ ਖਿੱਚ ਜਾਂਦੀ ਆ।
ਹਾਂਜੀ, ਦੇਖੋ ਜੀ, ਇਹ ਗੱਲ ਮੇਰੇ ਕੋਲ ਸਿਰਫ ਅਜੇ ਕੱਲ੍ਹ ਆਈ ਆ ਤੇ ਬਾਕੀ ਮੈਂ ਆਪ ਜਾ ਕੇ ਛਾਣਬੀਣ ਇੱਕ ਵਾਰ ਪੁੱਛ ਦੱਸ ਕਰ ਲੈਂਦਾ ਵੀ ਕੀ ਇਹ ਗੱਲ ਸਹੀ ਆ। ਜੇ ਸਹੀ ਹੋਊਗੀ ਤਾਂ ਫਿਰ ਆਪਾਂ ਜੋ ਉਹਨਾਂ ਦਾ ਬਣਦਾ ਹੋਊਗਾ ਇੱਥੇ BDO ਸਾਹਿਬ ਕੋਲ ਉਹਨਾਂ ਨੂੰ ਪੇਸ਼ ਕਰਾਂਗੇ।
ਸਰ, ਕਿਹੜੀ ਮੇਡ ਹੁੰਦੀ ਆ ਵੈਸੇ ਉਹਦੀ ਡਿਊਟੀ ਕੀ ਹੁੰਦੀ ਮੇਡ ਦੀ?
ਡਿਊਟੀ ਉਹਨਾਂ ਨੇ ਲੇਬਰ ਦੇ ਕੋਲ ਰਹਿਣਾ ਹੁੰਦਾ ਵਾ। ਜਿੰਨਾ ਟਾਈਮ ਲੇਬਰ ਕੰਮ ਕਰਦੀ ਆ, ਪ੍ਰੋਪਰ ਚੈਨਲ ਉਹਨਾਂ ਦੇ ਕੋਲ ਹੋਣਾ ਚਾਹੀਦਾ।
ਓਕੇ, ਤੇ ਸਰ ਕੀ ਮੰਨ ਲਓ ਕਿਹੜੀ ਕੋਈ ਮੇਡ ਤੁਸੀਂ ਰੱਖਿਆ ਆ ਜਿਹਦਾ ਕਾਰਡ ਬਣਿਆ ਆ, ਉਹਦਾ ਪਰਿਵਾਰਕ ਮੈਂਬਰ ਕੋਈ ਡਿਊਟੀ ਕਰ ਸਕਦਾ ਉੱਥੇ?
ਨਹੀਂ ਨਹੀਂ ਜੀ, ਜਿਹਦਾ ਅਜੇ ਕਾਰਡ ਬਣਿਆ ਵਾ, ਜਿਹਦਾ ਜੋਬ ਕਾਰਡ 'ਚ ਨਾਮ ਆ, ਉਹ ਹੀ ਕੰਮ ਕਰ ਸਕਦਾ।
ਤੇ ਸਰ, ਜੇ ਉਹ ਕਿਤੇ ਹੋਰ ਕੰਮ ਕਰਦਾ ਹੋਵੇ?
ਨਹੀਂ ਨਹੀਂ ਜੀ, ਜਿਹੜਾ ਜੇ ਨਰੇਗਾ ਦੇ ਵਿੱਚ ਨਾਮ ਆ, ਜੇ ਉਹਦਾ ਮਾਸਟਰ ਨਿਕਲਿਆ, ਉਹ ਨਰੇਗਾ 'ਚ ਕੰਮ ਕਰ ਸਕਦਾ, ਜਾਂ ਉੱਧਰੋਂ ਐਬਸੈਂਟ ਲੱਗੀ ਹੋਵੇ ਫਿਰ ਦੂਜੀ ਸਾਈਡ ਕੰਮ।
ਅਗਰ ਕੋਈ ਇੱਦਾਂ ਪਾਇਆ ਜਾਂਦਾ ਸਰ ਉੱਥੇ ਫਿਰ ਕੀ ਕਾਰਵਾਈ ਹੁੰਦੀ ਆ?
ਉਹ ਦੇਖਦੇ ਆ, ਪਹਿਲਾਂ ਆਪਾਂ ਇੱਕ ਵਾਰੀ ਮੈਂ ਚੈੱਕ ਕਰ ਲੈਂਦਾ ਵਾਂ ਵੀ ਜੋ ਐਲੀਗੇਸ਼ਨ ਉੱਤੇ ਲੱਗੇ ਸਹੀ ਆ ਜਾਂ ਕਿੱਦਾਂ, ਵੀ ਉਹ ਘਰ ਜਾਂਦੇ ਆ ਜਾਂ ਨਹੀਂ ਜਾਂਦੇ। ਅੱਜ ਮੇਰੇ ਕੋਲ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ ਵੀ ਉਹ ਜਾਂਦੇ ਜਾਂ ਨਹੀਂ ਜਾਂਦੇ, ਹਨਾ।
ਕੀ ਸਰ, ਇਹ ਇਦਾਂ ਨਹੀਂ ਲੱਗਦਾ ਕਿ ਡਬਲ ਡਬਲ ਕਮਾਈ ਕਰਕੇ ਸਰਕਾਰ ਨੂੰ ਚੂਨਾ ਲਗਾ ਰਹੇ ਆ ਜੀ?
ਮੈਂ ਸਰ ਉਹ ਤੁਹਾਨੂੰ ਪਹਿਲਾਂ ਕਹਿ ਰਿਹਾ ਨਾ ਵੀ ਮੈਂ ਇੱਕ ਵਾਰ ਜਾ ਕੇ ਦੇਖ ਲੈਂਦਾ ਵਾਂ ਵੀ ਕੀ ਆ ਐਕਚੁਅਲੀ ਜਿਨ੍ਹਾਂ ਨੇ ਇਹ ਨਾਮ ਦਿੱਤਾ ਵੀ ਉਹ ਘਰ ਜਾਂਦੇ, ਵੀ ਉਹ ਜਾਂਦੇ ਵੀ ਆ ਕਿ ਜਾਂ ਉੱਥੇ ਰਹਿੰਦੇ ਆ।
ਹੂੰ ਹੂੰ
ਉਹ ਮੈਂ ਇੱਕ ਵਾਰੀ ਹੁਣ ਪੌਣ ਛਾਣ ਕਰ ਲੈਂਦਾ ਜੀ।
ਠੀਕ ਹੈ ਸਰ, ਧੰਨਵਾਦ ਜੀ।
Okay sir.